ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਾਈ ਹੈਪੀ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਨਾਰਮਲੀ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਪਸ਼ੂ ਆ ਦਿਖਾਉਂਦੇ ਰਹੀਦਾ, ਤੇ ਅੱਜ ਵਹਿੜਾਂ ਹੈਗੀਆਂ ਨੇ ਵੀਰ ਦੇ ਕੋਲ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਤੋਕੜ ਗੱਬੜ, ਤੋਕੜ ਕੱਲੀ ਵਹਿੜ ਹੈਗੀ ਆ, ਠੀਕ ਆ ਜੀ, ਕੱਲੀ ਤੋਕੜ ਆ, ਠੀਕ ਹੈ ਜੀ, ਖਾਲੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਪਹਿਲੇ ਨੰਬਰ 'ਤੇ ਵਹਿੜ ਦਿਖਾਵਾਂਗੇ, ਉਸ ਤੋਂ ਬਾਅਦ ਦੂਜੇ ਨੰਬਰ 'ਤੇ ਵਹਿੜ ਆ, ਤਾਜ਼ੀ ਸੂਈ ਆ। ਇੱਕ ਬਿਲਕੁਲ ਵੱਡੀ ਵਹਿੜ ਦਿਖਾਵਾਂਗੇ ਤੁਹਾਨੂੰ, ਐਚ ਐਫ ਦੀ ਵਹਿੜ ਆ, ਅੱਗੇ ਲਾਹੇ ਪਈ ਆ, ਕਿੰਨੇ ਕੁ ਦਿਨ ਲੈਂਦੀ ਆ, ਪੂਰੀ ਗੱਲਬਾਤ ਵੀਰ ਹੈਪੀ ਦੇ ਨਾਲ ਕਰਾਂਗੇ, ਠੀਕ ਆ ਜੀ। ਤੁਸੀਂ ਵਿਜ਼ਿਟ ਜਿਹੜੀ ਹੈਗੀ ਆ, ਖਾਸ ਪਹੁੰਚ ਹੈਗੀ ਆ ਪਿੰਡ ਬੁਰਜ ਨੱਥੂਕੇ ਕਰਨੀ ਹੈਗੀ ਆ, ਠੀਕ ਹੈ ਜੀ। ਪੱਟੀ ਕੋਈ ਛੇ ਕਿਲੋਮੀਟਰ ਦੀ ਦੂਰੀ ਹੈਗੀ ਆ ਸਰਹਾਲੀ ਤੋਂ ਪੱਟੀ ਸੜਕ ਦੇ ਉੱਪਰ ਜਿਹੜਾ ਪਿੰਡ ਸਥਿਤ ਹੈਗਾ ਬੁਰਜ ਨੱਥੂਕੇ, ਠੀਕ ਹੈ ਜੀ। ਲੌਕਾ ਕੈਰੋਂ ਥੋੜ੍ਹੀ ਥੋੜ੍ਹੀ ਦੂਰੀ 'ਤੇ ਜਿਹੜੇ ਪਿੰਡ ਆ, ਅਤੇ ਗੱਲਬਾਤ ਵੀਰ ਹੈਪੀ ਦੇ ਨਾਲ ਕਰਦੇ ਹਾਂ। ਅੱਜ ਤਿੰਨ ਅਪ੍ਰੈਲ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਸਾਢੇ ਕੁ ਬਾਰਾਂ ਵਜੇ ਦਾ ਹੈਗਾ ਦੁਪਹਿਰ ਦਾ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਹੈਪੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਓਕੇ, ਸਭ ਤੋਂ ਪਹਿਲਾਂ ਵੀਰ ਹੈਪੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ, ਚੜ੍ਹਦੀ ਕਲਾ ਜੀ।
ਹੈਪੀ ਭਾਈ, ਅੱਜ ਪਸ਼ੂ ਤਿੰਨ ਨੇ ਆਪਣੇ ਕੋਲ।
ਆ ਤਿੰਨ ਹੈ ਜੀ, ਦੋ ਸੂਈਆਂ ਇੱਕ ਗੱਭਣ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਕਿਵੇਂ ਵੀਰ ਜੀ ਭਾਅ ਕਿਵੇਂ ਚੱਲਣ ਡਿਆ, ਰੇਟ ਰੂਟ ਠੀਕ ਹੀ ਆ?
ਭਾਅ ਭਾਈ ਸਾਰੇ ਜਾਇਜ਼ ਹੀ, ਜੋ ਜਿਹਾ ਡੰਗਰ ਹੋ ਜਾ ਮੁੱਲ ਆ।
ਠੀਕ ਆ, ਤੇ ਕਰ ਲਈਏ ਸ਼ੁਰੂ ਇਧਰ ਪਹਿਲੇ ਨੰਬਰ ਤੋਂ।
ਹਾਂਜੀ
ਵੀਰ ਹੈਪੀ, ਇਹ ਤੋਕੜ ਵੈੜ ਆ,
ਹਾਂਜੀ, ਆਹ ਭਾਜੀ ਇਹਦੇ ਮਗਰ ਵੱਛੀ ਜੋ।
ਠੀਕ ਹੈ ਜੀ।
ਹਾਂਜੀ,
ਵੱਛੀ ਬੜੀ ਪਲੀ ਪਲਾਈ ਹੈ ਭਾਈ।
ਵੱਛੀ ਭਾਈ ਸਾਂਭੀ ਚੰਗੀ ਉਹਨਾਂ ਦੇ,
ਅੱਛਾ, ਲਓ ਵੀ ਦੋਸਤੋ, ਠੀਕ ਆ, ਵੱਛੀ ਵੀ ਗਾਂ ਜਿੱਡੀ ਹੋਈ ਖੜੀ ਆ, ਠੀਕ ਆ ਵੱਛੀ। ਬਾਕੀ ਆਹ ਵੇਖ ਸਕਦੇ ਹੋ ਤੁਸੀਂ ਕਿ ਸਾਹੀਵਾਲ ਜਰਸੀ ਕ੍ਰੋਸ ਅੰਗ ਦੇ ਵਿੱਚ ਜਿਹੜੀ ਵੱਛੀ ਆ, ਠੀਕ ਹੈ, ਸਾਹੀਵਾਲ ਦਾ ਪੱਖ ਥੋੜ੍ਹਾ ਵਧੇਰੇ ਆ, ਤੇ ਵੱਛੀ ਮਗਰ ਹੈਗੀ ਆ, ਤੇ ਤੋਕੜ ਵੈੜ ਆ।
ਜਰਸੀ ਜੋ ਭਾਜੀ।
ਤੇ ਕੀ ਹੁਣ ਸਥਿਤੀ ਆ, ਸੂਆ ਕਿੰਨਵਾਂ ਤੇ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਆ ਭਾਜੀ ਪਹਿਲਾ ਸੂਈ, ਦੂਜਾ ਗਾੜੀ ਸੂਗੀ।
ਅੱਛਾ ਜੀ,
ਇਹਨੂੰ ਆਪਾਂ ਦੇਣੀ ਆ ਖਾਲੀ ਕਰਕੇ ਯਾਰ ਕਿ ਦੋ ਤਰੀਕ ਨੂੰ ਇਹਨੂੰ ਦੋ ਮਹੀਨੇ ਹੋ ਜਾਣੇ ਜੀ, ਸੋਲਾਂ ਤਰੀਕ ਨੂੰ।
ਸੋਲਾਂ ਤਰੀਕ ਨੂੰ।
ਹਾਂਜੀ, ਕੋਈ ਚੈੱਕ ਕਰਵਾ ਲਿਆ ਆਪਦੀ, ਨਿਕਲ ਆਵੇ ਤੇ ਨਿਕਲ ਆਵੇ ਕਿਸੇ ਦੀ।
ਬਾਕੀ ਕੋਈ ਸ਼ੋਰ ਨਹੀਂ ਹੈਗਾ ਨਾ ਕੰਮ।
ਹਾਂਜੀ, ਉਹ ਵੀ ਡੇਢ ਮਹੀਨੇ ਦੀ ਭਾਈ ਚੈੱਕ ਹੋਣੀ, ਆਪਾਂ ਗਰੰਟੀ ਨਹੀਂ ਦੇਣੀ।
ਵੈਸੇ ਸੂਈ ਕਿੰਨੇ ਕੁ ਸਮੇਂ ਦੀ ਪਹਿਲਾ ਸੂਆ ਜੇ?
ਸੂਈ ਨੂੰ ਭਾਜੀ ਉਹ ਤਾਂ ਦੇ ਚਾਰ ਮਹੀਨੇ ਹੋ ਗਏ, ਜੋ ਕੋ ਤੁਹਾਡੇ ਸਾਹਮਣੇ ਜੋ ਭਲੀ ਪਲਾਈ ਵੱਛੀ ਜੋ, ਇਹਨੂੰ ਜਿੰਨੇ ਚਿਰ ਦੀ ਮਰਜ਼ੀ ਲਾ ਲਓ। ਦੁੱਧ ਆਪਣੇ ਘਰੇ ਕੋਈ ਅੱਠ ਕਿਲੋ ਦੋ ਟਾਈਮ ਲੀਟਰ ਮਾਰ ਲੇ, ਪੱਕਾ ਹੋਊਗਾ ਜੀ।
ਅੱਠ ਕਿਲੋ ਬਿਲਕੁਲ ਨੈਟ। ਹੂੰ ਅੱਠ ਕਿਲੋ ਦੀ ਚਵਾਈ ਜਿਹੜੀ ਦੋਸਤੋ ਤੁਸੀਂ ਕਰ ਸਕਦੇ ਜਿਸ ਵੈੜ ਦੇ ਥੱਲਿਓ।
ਇੱਕ ਭਾਈ ਹੋਰ ਗੱਲ, ਜਿਹੜਾ ਬਹਿਣੀ ਵਾਲਾ ਥਣ ਨੀ ਆੜ ਆ, ਇਹ ਚ ਐ ਥਣ ਵਿੱਚ ਦਸਾਂ ਧਾਰਾਂ ਦਾ ਫਰਕ ਹੋਊ, ਘੱਟ ਹੋਣਗੀਆਂ ਜੋ।
ਤੇ ਹਾਂਜੀ,
ਹਾਂਜੀ ਹਾਂਜੀ, ਦਸਾਂ ਧਾਰਾਂ ਹੋਣਗੀਆਂ ਜ਼ਿਆਦੀਆਂ ਨਹੀਂ, ਭੂਰ ਛਿੱਟਾ ਬਾਕੀ ਕੋਈ ਨਹੀਂ ਹੋਊਗਾ, ਚੋਣ ਸੀਲ ਠੰਡੀ ਆ।
ਮਗਰਲਾ ਜੀ, ਠੀਕ ਆ। ਬਾਕੀ ਜਿਹੜੀ ਗਾੜ ਹੈਗੀ ਆ ਅਗਲੇ ਥਣ ਨੇ, ਉਹਦੇ ਵਿੱਚ ਦੁੱਧ ਬਥੇਰੇ, ਦੁੱਧ ਜ਼ਿਆਦਾ ਹੋਊਗਾ, ਠੀਕ ਆ, ਦਿਸਦੇ ਪਿਆ ਕਿਉਂਕਿ ਥਣ ਅਗਲੇ ਵੱਡੇ ਰੱਖਦੀ ਆ ਤੇ ਮਗਰਲੇ ਥਣ ਛੋਟੇ, ਜਿਵੇਂ ਪਸ਼ੂ ਦੇ ਕਈ ਵਾਰ ਨਾਰਮਲੀ ਅਗਲੇ ਪਿੱਛੇ ਲੱਗੇ ਆ, ਪਿਛਲੇ ਅੱਗੇ ਲੱਗੇ ਹੁੰਦੇ ਥਣ।
ਉਹ ਤੇ ਦੁੱਧ ਜ਼ਿਆਦਾ ਭਾਜੀ। ਹਾਂਜੀ ਹਾਂਜੀ,
ਤੇ ਆਹ ਵਹਿੜ ਆ ਦੋਸਤੋ, ਤੇ ਅੱਠ ਕਿਲੋ ਬਿਲਕੁਲ ਜਿਹੜਾ ਦੁੱਧ ਹਾਜ਼ਰ ਆ ਥੱਲੇ।
ਤੇ ਉਹ ਤਿਆਰ ਹੋਊਗਾ ਜੀ, ਇੱਕ ਤੇ ਕਹਿ ਦੇਣਾ ਉਹਨਾਂ ਨੇ ਥੱਲੇ ਚੋ ਲੈਣਾ ਥੱਲੇ।
ਹੂੰ ਤੇ ਮਗਰ ਵੱਛੀ ਆ, ਠੀਕ ਆ।
ਹਾਂਜੀ, ਮਗਰ ਵੱਛੀ ਉਹ ਭਾਜੀ।
ਸੂਆ ਤੁਸੀਂ ਚੌਂ ਦਾ ਮੰਨ ਲਓ, ਪੰਜਾਂ ਦਾ ਮੰਨ ਲਓ, ਛੇਆਂ ਦਾ, ਕਿਉਂਕਿ ਕਿਸੇ ਦੀ ਸਮਝ ਆਪੋ ਆਪਣੀ ਹੁੰਦੀ ਹਰ ਇੱਕ ਵੀਰ ਦੀ, ਤੇ ਹੋ ਸਕਦਾ ਵੀ ਚੰਗੀ ਸੇਵਾ ਦੇ ਵਿੱਚ ਵੱਛੀ ਹੋਵੇ, ਤੇ ਪਰ ਮਿਲਦੀ ਵੱਛੀ ਤੇ ਕਿ ਪਹਾੜੇ ਮੁੰਡੇ ਤੇ।
ਭਾਜੀ ਜਿੱਦਾਂ ਮਰਜ਼ੀ ਚੋਲੋ, ਵੱਛੀ ਦੇ ਚੋਣੀ ਵੱਛੀ ਦੇ, ਪਹਾੜੇ ਦੇ ਚੋਣੀ ਪਹਾੜੇ ਦੇ, ਜਿੱਦਾਂ ਕਿਸੇ ਦੀ ਇੱਛਾ ਹੋਵੇ ਉਦਾਂ ਚੋ ਸਕਦੇ।
ਹੂੰ ਖੋਲ੍ਹੀਏ ਹੈਪੀ ਭਾਈ, ਖੋਲ੍ਹ ਕੇ ਦਿਖਾਈਏ। ਲਓ ਵੀ ਦੋਸਤੋ, ਵੈੜ ਨੂੰ ਤੁਸੀਂ
ਵੀ ਚੰਗੀ ਸੇਵਾ ਵਾਲਾ ਲੈਗਾ ਤਾਂ ਵੱਛੀ ਵੀ ਹੋਰ ਸਾਲ ਨੂੰ ਤਿਆਰ ਹੋ ਜਾਣੀ ਹੈ।
ਵੱਛੀ ਮਗਰ ਤਿਆਰ ਪਰ ਤਿਆਰੀ ਹੈ, ਠੀਕ ਹੈ, ਠੀਕ ਹੈ।
ਸਿੰਘ ਸੁੰਗ ਵੇਲੋ ਦਾਗੇ ਜੋ।
ਆਹ ਲਓ ਜੀ, ਆਹ ਦੇਖੋ ਜੀ, ਠੀਕ ਆ। ਵੈੜ ਆ ਦੋਸਤੋ, ਤੋਕੜ ਵੈੜ ਹੈਗੀ ਆ, ਅੱਗੇ ਗੱਭ ਏ ਆਈ ਹੋਈ ਆ, ਠੀਕ ਹੈ ਜੀ, ਪਰ ਤੁਸੀਂ ਖਾਲੀ ਮੰਨ ਕੇ ਲੈ ਕੇ ਜਾ ਸਕਦੇ ਹੋ।
ਪਰ ਆਪਾਂ ਭਾਜੀ ਖਾਲੀ ਕਰਕੇ ਦੇਣੀ ਆ, ਸੋਲਾਂ ਤਰੀਕ ਨੂੰ ਦੋ ਮਹੀਨੇ ਹੋਏ ਨੇ, ਉਦਾਂ ਸੀਲ ਸਾਊ ਆ। ਲਓ ਜੀ, ਇਹ ਨਹੀਂ ਕੋਈ ਇਹੋ ਜਿਹੀ ਗੱਲ ਹੈ, ਸੀਲ ਸਾਊ ਆ।
ਲਓ ਵੀ ਦੋਸਤੋ, ਠੀਕ ਆ, ਤੇ ਅੱਠ ਕਿਲੋ ਜਿਹੜਾ ਬਿਲਕੁਲ ਹਾਜ਼ਰ ਹੈ ਨਾ ਦੁੱਧ।
ਪਹਿਲਾ ਸੂਆ ਭਾਜੀ ਸੂਈ ਜੋ, ਦੂਜਾ ਗਾੜੀ ਸੂਣਾ ਜੋ।
ਹੂੰ
ਅੱਠ ਕਿਲੋ ਦੁੱਧ ਕੋਈ ਵੀ ਮੇਰੇ ਘਰੇ ਲੀਟਰ ਮਾਰ ਲੈ ਦੋ ਟਾਈਮ ਸਵੇਰੇ। ਵੇਖ ਲਓ, ਐ ਸੀਲ ਸਾਊ, ਕੋਈ ਗੱਲਬਾਤ ਇੱਧਰ ਦੇਖੋ ਜੀ। ਲਓ
ਠੀਕ ਹੈ ਜੀ, ਆਹ ਦੇਖੋ, ਠੀਕ ਆ। ਹੈਪੀ ਬਾਈ, ਕਿੰਨਾ ਮੁੱਲ ਭਰਾ ਇਹਦਾ, ਲੈ ਦੇ ਕੀ ਹੈ?
ਭਾਜੀ ਮੁੱਲ ਦਾ ਵੀਹ ਅਠਾਰਾਂ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਮੁੱਲ ਵੀਹ ਹਜ਼ਾਰ ਆ ਤੇ ਅਠਾਰਾਂ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਆ, ਠੀਕ ਆ।
ਹਾਂਜੀ,
ਅਠਾਰਾਂ ਹਜ਼ਾਰ ਦੀ ਵੀਰਾਂ ਦਾ ਲੈ ਦੇਵਾਂ ਕਰਾਂ, ਜਿਹੜਾ ਲੈ ਦੇ ਕਰਾਂਗੇ।
ਉਹ ਜੋ ਕੋਈ ਨੀ ਭਾਜੀ ਛੋਟ ਕਰ ਦਿਆਂਗੇ
ਬਾਕੀ ਮਗਰ ਵੱਛੀ ਵੀ ਪੂਰੀ ਤਿਆਰ ਆ, ਤੇ ਤੁਸੀਂ ਆਪਦੀ ਸੋਚ ਸਮਝ ਆਪੋ ਆਪਣਾ ਵੀਰ ਕਿਸੇ ਦਾ ਹਿਸਾਬ ਜਿਹੜਾ ਹੈਗਾ ਉਸ ਹਿਸਾਬ ਨਾਲ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਆ।
ਪੂਰੀ ਭਾਜੀ।
ਤੇ ਅਗਲੀ ਵਹਿੜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤਾਜ਼ੀ ਸੂਈ ਵਹਿੜ ਆ, ਠੀਕ ਆ। ਵੱਡਾ ਕੱਦ ਕਾਠ ਹੈਗਾ, ਜਿਵੇਂ ਐਚ ਐਫ ਵਹਿੜਾਂ ਆਪਾਂ ਨੋਰਮਲ ਦੇਖਦੇ ਹਾਂ।
ਇੱਧਰ ਦੇਖਿਓ ਭਾਜੀ, ਸੀਲ ਸਾਊ ਵੇਖੋ ਤੂੰ ਤੇ ਭਾਜੀ ਇਹ ਨੀ ਵੀ ਇੱਧਰ ਦੀ ਇੱਧਰ ਦੀ ਮਰਜ਼ੀ ਬੈਠੋ ਤੇ ਦੇਖੋ ਪੂਰੀ ਸੀਲ ਸਾਊ ਆ।
ਤੇ ਆਹ ਕਰੋ ਚੈੱਕ। ਹੂੰ
ਵੇਖੋ ਜੀ,
ਆਹ ਲਓ ਜੀ, ਠੀਕ ਆ ਜੀ, ਪੂਰੀ ਤਸੱਲੀ ਵਾਲੀ ਵਹਿੜ ਆ। ਤੇ ਹੈਪੀ ਭਾ, ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਿਆ, ਮਗਰ ਵੱਛੀ ਉਹ ਜਰਸੀ ਦੀ। ਵੇਖ ਲਓ, ਇਹ ਅੱਜ ਹੀ ਲੈਂਦੀ ਉਹ ਮੀਂਹ ਜਾਈ ਕਰਕੇ ਆ, ਮਗਰ ਜਰਸੀ ਦੀ ਵੱਛੀ ਜੋ।
ਹੂੰ ਹਾਂ ਓਕੇ, ਆਹ ਲਓ ਜੀ, ਜਰਸੀ ਵੱਛੀ ਆ ਮਗਰ, ਠੀਕ ਆ। ਵੱਛੀ ਵਧੀਆ, ਬਾਕੀ ਐਕਟਿਵ ਆ ਥੋੜ੍ਹੀ ਜਿਹੀ ਹੈ ਨਾ ਵੀ ਠੰਡ ਦਾ।
ਭਾਜੀ ਉਹ ਟੀਕੇ ਜਿਹੋ ਜਿਹੇ ਭਰਾਉਂਦੇ ਆ ਵੀ ਇੱਕੇ ਘਰੋਂ ਆਪਾਂ ਲਈਆਂ ਜੋ, ਦੋ ਹੀ ਉਹਨਾਂ ਤੋਂ ਗਾਵਾਂ ਸੀ, ਬੱਚਾ ਨਾ ਜਰਸੀ ਦੇ ਲੈਣਾ।
ਹੂੰ ਅੱਛਾ ਜੀ, ਆ ਵੀ ਐਚ ਐਫ ਸੀ ਬੈੜ ਤੇ ਬੱਚਾ ਨਾਲ ਏ ਆਈ ਆ ਟੀਕਾ ਜਿਹੜਾ ਜਰਸੀ ਦਾ ਭਰਾਇਆ ਸੀਗਾ।
ਹਾਂ ਹਾਂ ਹਾਂਜੀ,
ਤੇ ਬਾਈ ਹੈਪੀ, ਸੂਆ ਕਿੰਨਵਾਂ ਇਹ ਵੈੜ ਸੂਈ ਹੈ?
ਸੂਆ ਭਾਜੀ ਤੀਜਾ ਸੂਈ, ਆਪਣੇ ਕਹਿਣਾ ਦੂਜਾ ਵਾ, ਤੀਜੇ ਸੂਏ ਸੂਈ ਜੋ।
ਤੀਜਾ ਸੂਆ, ਠੀਕ ਹੈ।
ਹਾਂਜੀ, ਮਗਰ ਵੱਛੀ ਆ ਜੀ।
ਤੇ ਮਗਰ ਵੱਛੀ ਇਹਦੇ ਨਾ, ਆ ਵੱਛੀ ਦਿਖਾਈ ਆਪਾਂ ਤੁਹਾਨੂੰ, ਜਿਹੜਾ ਬੱਚਾ ਨਾ ਵੱਛੀ ਹੈ।
ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ ਸੂਈ ਨੂੰ?
ਭਾਜੀ ਚੌਦਾਂ ਪੰਦਰਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਚੌਦਾਂ ਪੰਦਰਾਂ ਕੁ ਦਿਨ ਦਾ ਸਮਾਂ।
ਇਹ ਅੱਜ ਮੀਂਹ ਤਾਂ ਕਰਕੇ ਇਕੱਠੀ ਹੋਈ ਜਾਂਦੀ ਵਿਚਾਰੀ। ਉਹਦਾ ਸੀਲ ਸਾਊ ਆ, ਇਹ ਨਹੀਂ ਲੱਤ ਛੱਡ ਆਈ ਨੂੰ ਦੇਖੋ।
ਆਹ ਕਰੋ ਚੈੱਕ ਜੀ।
ਵੇਖ ਲਓ।
ਤੇ ਚੌਦਾਂ ਪੰਦਰਾਂ ਦਿਨ ਦੀ ਵੀਰ ਸੂਈ ਆ, ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਥੱਲੇ?
ਦੁੱਧ ਭਾਜੀ ਦਸ ਕਿਲੋ ਦੀ ਆਪਣੀ ਗਰੰਟੀ ਹੋਊਗੀ ਨਾ, ਤਿਆਰ ਹੋਊਗਾ ਨਾ, ਚੋ ਹੀ ਲੈਣਾ ਵਾ।
ਤੇ ਹੈਪੀ ਭਾਈ ਕਿੰਨਾ ਸਹੀ ਦੁੱਧ ਕਿੰਨਾ ਦੱਸਿਆ?
ਭਾਜੀ ਦਸ ਕਿਲੋ ਦੀ ਗਰੰਟੀ ਹੋਊ ਆਪਣੀ।
ਦਸ ਕਿਲੋ ਦੀ।
ਵੇਖ ਲਓ, ਚੋਣ ਹੈ, ਸੀਲ ਸਾਊ, ਜਿੱਧਰ ਦੀ ਮਰਜ਼ੀ। ਲਓ ਐਂ ਧਾਰਾ ਮਾਰਦੇ ਆ।
ਜਿਵੇਂ ਮਰਜ਼ੀ ਮਾਰ ਦੋ ਜੀ। ਆਹ ਵੇਖੋ, ਆਹ ਵੇਖੋ ਜੀ ਨਵਾਂ ਡਿਜ਼ਾਈਨ, ਆਹ ਵੇਖੋ।
ਲਓ
ਆਹ ਇੱਧਰਲੇ ਪਾਸੇ ਚਵਾਈ ਹੁੰਦੀ ਵੇਖੀ ਕਦੀ? ਬਹੁਤ ਡਰ ਹੁੰਦਾ, ਬਹੁਤ ਰਿਸਕ ਹੁੰਦਾ ਬਾਈ ਹੈਪੀ ਇੱਧਰਲੇ ਪਾਸਿਓਂ ਦੰਦ ਨਿਕਲਦਾ ਰਿਸਕ ਹੁੰਦਾ ਇੱਥੋਂ।
ਭਾਜੀ, ਰਿਸਕ ਹੁੰਦਾ ਵਾ, ਪਰ ਲੈਣਾ ਆਪਾਂ ਸੀਲ ਸਾਊ ਪਸ਼ੂ ਆ।
ਨਹੀਂ, ਵੈਰੀ ਗੁੱਡ ਵੀ, ਬਹੁਤ ਵਧੀਆ।
ਇਹ ਜਿਹੜਾ ਮਾਰੇ ਛੱਡ ਤੇ ਬੰਦਾ ਖੁਰਲੀ ਨਾ ਵੱਜੇ ਜਾ ਕੇ।
ਹੂੰ, ਸਹੀ ਆ, ਬਿਲਕੁਲ
ਦੁੱਧ ਕਿਲੋ ਘੱਟ ਦਈ ਜਾਵੇ, ਭੈਣ ਚੋਲੇ ਜਿਹੜਾ ਮਰਜ਼ੀ ਚੋਲੇ, ਜਵਾਕ ਚੋਲੇ, ਡੰਗਰ ਸੀਲ ਠੰਡਾ ਹੋਵੇ।
ਬਿਲਕੁਲ। ਹੈਪੀ ਬਾਈ ਕਿੰਨਾ ਮੁੱਲ ਇਹਦਾ?
ਮੁੱਲ ਦਾ ਭਾਜੀ ਅਠਾਈ ਹਜ਼ਾਰ, ਪੰਜੀ ਹਜ਼ਾਰ ਦੀ ਦੇ ਦਿਆਂਗੇ।
ਅੱਛਾ ਜੀ, ਅਠਾਈ ਹਜ਼ਾਰ।
ਵੇਖ ਲਓ ਅੱਜ ਭਾ ਕੇ ਅੱਜ ਮੀਂਹ ਦਾ ਕਰਕੇ ਆਪਾਂ ਭਾਅ ਨਹੀਂ ਦੇ ਦਿੰਦੇ ਆ। ਅੱਜ ਹੀ ਦੋ ਦੋ ਹਜ਼ਾਰ ਰੁਪਏ ਤਿੰਨ ਤਿੰਨ ਕਮਾਈ ਨੇ ਦੇ ਦਿੰਦੇ, ਵੀ ਜ਼ਿਆਦਾ ਗਾਲਾਂ ਨਹੀਂ ਹੈਗਾ ਇਹਨਾਂ ਦੇ।
ਠੀਕ ਹੈ ਜੀ,
ਲੋਕ ਮਗਰ ਮੁਫਤ ਦੇ ਫੜਾਉਣੋਂ ਨਹੀਂ ਰਹੇ।
ਬਿਲਕੁਲ। ਅਠਾਈ ਹਜ਼ਾਰ ਦੀ ਹੈ ਜੀ,
ਹਾਂਜੀ
ਪੰਜੀ ਹਜ਼ਾਰ ਦੀ ਹਾਂ ਨਾ ਜਿਹੜੀ ਪੱਚੀ ਹਜ਼ਾਰ ਦੇ ਵਿੱਚੋਂ ਵੀ।
ਹਾਂਜੀ, ਉੱਚੋਂ ਛੋੜ ਹੋ ਜੂ, ਕੋਈ ਗੱਲ ਨਹੀਂ। ਹਾਂਜੀ,
ਠੀਕ ਹੈ।
ਮਰਜੀ ਬੈਠੇ ਰਹੋ, ਐ ਸੀਲ ਸਾਊ ਆ।
ਆਹ ਦੇਖੋ ਜੀ, ਬੱਚਾ ਵੀ ਜਿਹੜਾ ਦੋਸਤੋ, ਕਿਉਂਕਿ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ, ਸ਼ੱਕ ਨਾ ਰਹਿ ਜੇ
ਇਹ ਵੀ ਲਓ, ਵੇਖ ਲਓ ਭਾਜੀ, ਕੋਈ ਵੇਖ ਲਓ, ਕੋਈ ਵੰਗਾ ਨਹੀਂ ਪਾ, ਕੋਈ ਕੁਛ ਨਹੀਂ ਕੀਤਾ ਜੋ।
ਤੇ
ਕੋਈ ਇਹ ਨਾ ਕਹਦੇ ਬਣਾਉਂਦਾ ਲੱਗੀ ਭਾਜੀ ਜਰਸੀ ਦਾ ਟੀਕਾ ਭਰਾ ਦੋਵੇਂ ਕਿਲੋ ਨੂੰ ਜਰਸੀ ਦਾ ਭਰਾ ਗਾਂ ਸ਼ਾਹੀ ਆਲ ਜੋ।
ਬਿਲਕੁਲ।
ਆ ਵੇਖ ਲਓ ਤੁਹਾਡੇ ਸਾਹਮਣੇ ਹੈ ਨਾ।
ਬਾਕੀ ਤੁਹਾਡੇ ਤੋਂ ਪਹਿਲਾਂ ਜਿਹੜਾ ਦੋਸਤੋ ਮੈਂ ਵੈਰੀਫਾਈ ਜ਼ਰੂਰ ਇੰਨਾ ਕਰ ਲੂੰਗਾ ਵੀ ਬੱਚਾ ਵੀ ਬਿਲਕੁਲ ਵਹਿੜ ਦਾ ਹੋਣਾ ਚਾਹੀਦਾ, ਵੀ ਇਹ ਵੀ ਨਹੀਂ ਹੈਗਾ ਵੀ ਕੋਈ ਲਾਵਾਂ ਬੱਚਾ ਵੀਰ ਲਾ ਦੇ ਜਾਏ, ਹੈ ਨਾ, ਵੀ ਪਹਿਲੀ ਗੱਲ ਤਾਂ ਐਵੇਂ ਦਾ ਕੰਮ ਨਹੀਂ ਕਰਦੇਗੇ। ਸੋ ਪਰ ਫਿਰ ਵੀ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਸ਼ੱਕ ਆ ਜਾਂਦਾ, ਕੋਈ ਡਾਊਟ ਹੋ ਜਾਂਦਾ, ਉਹ ਆਪਾਂ ਕਲੀਅਰ ਕੀਤਾ ਸੀ ਬੱਚਾ ਲਾ ਦੇ
ਤੁਸੀਂ ਭਾਜੀ ਕਿੰਨੀਆਂ ਵੀਡੀਓ ਬਣਾਈਆਂ ਭਾਈ, ਅਗਲਾ ਆਪਾਂ ਨੇ ਕਿਹਾ ਹੁੰਦਾ ਵੀ ਠੀਕ ਆ ਪੰਜੀ ਹਜ਼ਾਰ ਦੀ ਦੇਂਦਾ, ਕਦੇ ਵਾਕਾ ਲਾਇਆ ਤੇ ਨਹੀਂ ਆ, ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇਣੀ ਆ।
ਬਈ ਉਹ ਵੀਰ ਕਲੀਅਰ ਆਪਾਂ ਉਹੀ ਕਲੀਅਰ ਕੀਤਾ ਸੀ ਨਾ।
ਹਾਂਜੀ,
ਤੇ ਪੱਚੀ ਹਜ਼ਾਰ ਵੀਰੇ ਨੂੰ ਖੋਲ੍ਹ ਕੇ ਦਿਖਾਈਏ। ਇਹੋ ਜਿਹੜਾ ਦੋਸਤੋ ਜੋ ਤੁਹਾਡੇ ਦਿਮਾਗ ਦੇ ਵਿੱਚ
ਆਪਾਂ ਨੂੰ ਭਾਜੀ ਭਾਣਾ ਮਿਲੀ, ਭਾਣਾ ਆਪਾਂ ਦੇਣੀ ਆ। ਇਹ ਥੋੜਾ ਜਿਹਾ ਆਪਾਂ ਨੂੰ ਮੁਫਤ ਮਿਲਦਾ, ਸਾਨੂੰ ਦਸ ਹਜ਼ਾਰ ਰੁਪਇਆ ਨਫਾ ਪਾ ਕੇ ਉਹਨੂੰ ਕਿੱਥੋਂ ਆਜੂ ਫੇਰ, ਉਹਨੇ ਫੇਰ ਨਹੀਂ ਆਉਣਾ ਅਗਲੇ ਨੇ।
ਬਿਲਕੁਲ ਜੋ ਵੀਰ ਭਰਾਵਾਂ ਦੇ ਦਿਮਾਗ 'ਚ ਗੱਲ ਆ ਸਕਦੀ ਹੈ।
ਇਹ ਭਾਜੀ ਸੇਵਾ ਵਾਲਾ ਭੁੱਖੀਆਂ ਮਰੀਆਂ ਪਈਆਂ ਆਈਆਂ ਜੋ
ਬਿਲਕੁਲ।
ਸੇਵਾ ਹੀ ਹੈਗੀ ਅਗਲਿਆਂ ਦੀ। ਚੱਲ ਆਪਾਂ ਪਾਉਂਦੇ
ਆਹ ਲਓ ਜੀ, ਠੀਕ ਹੈ ਜੀ। ਵੱਡਾ ਕੱਦ ਕਾਠ ਆ ਦੋਸਤੋ, ਉੱਚੇ ਕੱਦ ਕਾਠ ਦੇ ਵਿੱਚ, ਤੇ ਆਹ ਸੀਲ ਸਾਊ ਵੇਖੋ
ਵੇਖੋ ਭਾਜੀ, ਲਓ
ਜੀ।
ਇੱਧਰ ਵੇਖ ਲਓ, ਵੇਖੋ ਲੋਟ ਆ ਜੋ ਕਿੱਦਾਂ ਮਿੱਟੀ ਕੱਢਦੀ।
ਆਹ ਵੇਖੋ ਲੋਕ ਟਾਇਲ 'ਚ ਉਹਦਾ ਕਿਵੇਂ ਮਿੱਟੀ ਕੱਢਤੀ ਆ, ਜਿੱਥੇ ਮਰਜ਼ੀ ਖਿਲਾਰ ਕੇ ਚੋਣੀ ਸ਼ੁਰੂ ਕਰ ਦਿਓ, ਇਹ ਨਹੀਂ ਵੀ ਕੋਈ ਕਿੱਲੇ ਤੇ ਜਾ ਕੇ ਨਾ।
ਲਓ ਇਹ ਬੜਾ ਭਾਜੀ ਇਹ ਫਰਿੱਜ ਆ, ਉਧਰੋਂ ਕਹਿੰਦੇ ਚਾਹ ਤਰੀ ਉਧਰੋਂ ਉਧਰੋਂ ਇਹਨੂੰ ਚੋਲੋ,
ਹਾਂ ਹਾਂ <laughs> ਠੀਕ ਆ, ਬਸ ਬਸ
ਫਰਿੱਜਾਂ ਹੀ ਆ ਭਾਜੀ ਇਹ। ਇਹ ਜਿਹੜਾ ਬੰਦਾ ਮਾਰੇ ਛੱਡ ਤੇ ਬੰਦਾ ਕੰਧ ਨਾਲ ਵੱਜਿਆ ਤੇ ਮੁੜ ਕੇ ਡਾਕਟਰ ਤੋਂ ਦਵਾਈ ਲੈਣ ਤੁਰਿਆ ਜਾਵੇ, ਉਹ ਕੰਮ ਨਹੀਂ ਹੈਗਾ ਭਾਜੀ।
ਠੀਕ ਆ ਭਰਾ। ਲਓ ਵੀ ਦੋਸਤੋ,
ਭਾਣਾ ਭਾਜੀ ਡੰਗਰ ਮਿਲਦਾ, ਤੁਸੀਂ ਵੀਡੀਓ ਪਾਉਂਦੇ ਹੀ ਹੋ, ਵੀਡੀਓ ਤੇ ਬੜਾ ਵੀ ਇੱਕ ਦੋ ਵੇਚ ਲਈ ਦੀਆਂ।
ਹੂੰ
ਕੀਤੀ ਗਏ ਨੇ, ਪੱਠਾ ਹੀ ਨਹੀਂ ਪਾਇਆ ਤੇ ਵਿਚਾਰੇ ਨੂੰ।
ਹੂੰ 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 ਬਿਲਕੁਲ ਜੀ। ਬਾਕੀ ਚਾਰੂ ਚੂਰੂ ਹੁਣ ਪੂਰਾ ਇੱਥੇ ਆ ਕੇ ਚੱਕਦੀ ਆ ਪੱਠੇ ਪੁੱਠੇ।
ਮੈਂ ਕਹਿਣਾ ਤੁਹਾਡੇ ਸਾਹਮਣੇ ਭਾਜੀ, ਵੇਖ ਲਓ ਤੇ ਜੋ ਮਰਜ਼ੀ ਛਕੀ ਜਾਣ।
ਠੀਕ ਹੈ। ਕਈ ਵਾਰ ਹੁੰਦਾ ਨਾ ਵੀ ਦੂਰ ਦਰਾਡੇ ਕੋਈ ਸਫ਼ਰ 'ਚ ਜਾਵੇ ਤਾਂ ਪੱਠੇ ਨਾ ਖਾਵੇ, ਮੈਂ ਕਿਹਾ ਵੀ ਪੱਠੇ ਪੁੱਠੇ ਨਾਰਮਲੀ ਪਸ਼ੂ ਜਿਹੜੇ ਦੋਸਤੋ ਤੂੜੀ ਤੇ ਆਵੇ, ਤੁਸੀਂ ਵੇਖ ਸਕਦੇ ਬਰਸੀਨ
ਨਾ ਜੀ ਨਾ, ਰਾਸ ਨੂੰ ਹੋਣਾ ਚਾਹੀਦਾ, ਸਬਰ ਸੁਬਰ ਦੀ ਨੀ ਚੱਕਰ ਕੋਈ ਇਹਨਾਂ ਨੂੰ। ਹੁਣ ਉਹ ਵੇਖ ਲਓ ਭਾਜੀ, ਆ ਸਵੇਰੇ ਆਇਆ ਆਪਣੇ ਵੇਖ ਲਓ, ਆ ਕੀ ਗਾੜੀ ਨੇ ਤਾਂ ਉਹ ਵੇਖ ਲਓ ਖਾਈ ਜਾਂਦੀਆਂ।
ਹਨਾ, ਬਈ ਕਿਤੇ ਮਰਜ਼ੀ ਲੈ ਜਾਓਗੇ ਦੋਸਤੋ ਤੇ ਪੱਠੇ ਆਹ ਚਾਰਾ ਖਾਂਦੇ ਆ, ਤੂੜੀ ਆ ਤੇ ਪੱਠੇ ਬਰਸੀਨ ਆ।
ਆਹ ਵੇਖ ਲਓ,
ਠੀਕ ਹੈ ਜੀ। ਇਹੋ ਚਾਰਾ ਮੋਸਟਲੀ ਜਿਹੜਾ ਅੱਜ
ਆਹ ਵੇਖ ਲਓ ਭਾਜੀ, ਇਹਨਾਂ ਸਾਂਭੀਆਂ ਹੀ ਨਹੀਂ ਕਿਸੇ ਨੇ, ਪੱਠੇ ਨਹੀਂ ਪਾਉਂਦੇ ਲੋਕ ਤੇ।
ਤੇ ਲੈ ਦੇ ਵੀਰ ਪੱਚੀ ਹਜ਼ਾਰ ਹੈ, ਪੱਚੀ ਦੇ ਵਿੱਚੋਂ।
ਪੱਚੀ ਹਜ਼ਾਰ ਭਾਜੀ ਛੋੜ ਹੋ ਜਾਊਗੀ। ਹਾਂਜੀ ਵੇਖ ਲਓ।
ਠੀਕ ਹੈ ਭਰਾ, ਠੀਕ ਹੈ ਜੀ। ਅਗਲੀ ਵਾਰ ਦਿਖਾਈਏ ਜੀ। ਠੀਕ ਆ ਹੈਪੀ ਭਾਈ, ਅਗਲੀ ਵੈੜ ਆਪਣੇ ਕੋਲ ਆ ਗਈ ਹੈ ਨਾ, ਐਚ ਐਫ ਹੀ ਹੈਗੀ ਹੈ ਵੀ, ਵੱਡੇ ਕੱਦ ਕਾਠ ਦੇ ਵਿੱਚ ਕਰਾਓ ਸੰਗ।
ਹਾਂਜੀ, ਕਰਾਓ ਜੀ ਪਾਈ ਥੋੜੀ ਜੀ। ਹਾਂਜੀ ਵੇਖ ਲਓ, ਸੀਲ ਸਾਊ ਜੀ।
ਠੀਕ ਹੈ,
ਲਓ ਜੀ ਵੇਖ ਲਓ, ਕੋਈ ਡਰ ਤਾਂ ਨਹੀਂ ਕੋਈ?
ਆਹ ਵੇਖੋ। ਹੂੰ ਹੂੰ ਲੈ ਬੈਠੇ ਰਹੋ ਜਿਵੇਂ ਮਰਜ਼ੀ ਥੱਲੇ ਹੈ।
ਇੱਧਰ ਦੇਖੋ ਜੀ, ਇਹ ਜਿਹੜਾ ਵੀ ਕੋਈ ਛੜਾ ਮਾਰਨ ਵਾਲੀਆਂ ਨੇ। ਲਓ ਭਾਜੀ, ਲੈਣਾ ਸੀਲ ਸਾਊ ਪਸ਼ੂ ਆ।
ਹੂੰ ਲੈ ਵੀ ਭਰਾਵੋ, ਇਹ ਹੈਪੀ ਕਰਕੇ ਦਿਖਾ ਸਕਦਾ ਐਵੇਂ ਹੈ ਹੈਪੀ। ਤੇ ਬਾਈ ਹੈਪੀ ਕੀ
ਸਹੀ ਗੱਲ ਭਾਜੀ, ਡੰਗਰ ਨੇ ਕਰਾਉਣਾ ਹੈ ਨਾ, ਥੱਲੇ ਬੈਠਾ ਕੋਈ ਮਾਰੇ ਛੱਡ ਤੱਕ ਉੱਥੇ ਹੀ ਟੇਪੇ। ਡੰਗਰ ਸੀਲ ਸਾਊ ਹੋਣਾ ਚਾਹੀਦਾ ਹੈ।
ਸਹੀ ਗੱਲ ਹੈ ਜੀ। ਤੇ ਬਾਈ ਹੈਪੀ ਕੀ ਡਿਟੇਲ ਹੈ ਇਸ ਵੈੜ ਦੀ?
ਇਹ ਭਾਜੀ ਵੀਹ ਦਿਨ ਪੱਚੀ ਦਿਨ ਖਾਦੀ ਜੇ, ਮਹੀਨਾ ਵੀ ਲੈ ਸਕਦੀ ਜੋ।
ਹੂੰ ਠੀਕ ਆ, ਵੀਹ ਤੋਂ ਪੱਚੀ ਦਿਨ ਦਾ ਸਮਾਂ ਲੈ ਜੂ।
ਦੁੱਧ ਇਹਨੇ ਭਾਜੀ ਪਾਲਣ ਨੇ ਬਾਈ ਤੇਈ ਕਿਲੋ ਦਿੱਤਾ, ਜਿਹੜਾ ਵੀ ਮਹੀਨਾ ਹੀ ਖੜਦੇ ਮੰਨ ਕੇ ਚਲੋ ਤੁਸੀਂ। ਆ ਵੇਖ ਲਓ, ਲਾਏ ਪੈ ਗਈ, ਉੱਤਰ ਆਈ ਵੈੜ ਆਵੇ।
ਹੂੰ ਆ ਕਰੋ ਚੈੱਕ ਜੀ।
ਆ ਵੇਖ ਲਓ, ਖੁੱਲਣੀ ਆ। ਆ ਵੇਖ ਲਓ ਜੀ।
ਠੀਕ ਹੈ ਜੀ। ਤੇ ਦਿਨ ਮਹੀਨਾ ਦੱਸਿਆ ਪੰਦਰਾਂ ਕੁ ਦਿਨ ਲੈ ਜੂ ਜੀ ਹਨਾ,
ਜੀ ਮਹੀਨਾ ਮੰਨ ਕੇ ਚਲੋ, ਝੂਠ ਨੀ ਆਪਾਂ ਮਾਰਨਾ, ਇੱਕ ਮਹੀਨਾ ਮੰਨ ਕੇ ਚਲੋ ਖੜ ਸਕਦੀ ਏ।
ਮਹੀਨਾ। ਹੂੰ ਹੂੰ ਹੈਪੀ ਭਾਈ ਖੋਲੋ ਦਿਖਾਓ ਵੈੜ ਨੂੰ। ਸੋ ਦੋਸਤੋ ਇੱਕ ਮਹੀਨੇ ਦਾ ਸਮਾਂ ਤੁਸੀਂ ਮੰਨ ਕੇ ਇਹ ਵੈੜ ਲੈ ਕੇ ਜਾ ਸਕਦੇ ਹੋ। ਠੀਕ ਆ। ਸੂਆ ਦੂਜਾ ਸੈਕਿੰਡ ਟਾਈਮਰ ਵੈੜ ਸੂਣ ਜਾ ਰਹੀ ਆ, ਵੱਡਾ ਕੱਦ ਕਾਠ ਆ, ਕ੍ਰੋਸ ਵਿੱਚ ਐਚ ਐਫ ਤੇ ਥੋੜਾ ਜਰਸੀ ਦਾ ਕ੍ਰੋਸ ਆਪਾਂ ਕਹਿ ਸਕਦੇ ਹਾਂ।
ਹਾਂਜੀ ਭਾਜੀ, ਫੈਟ ਜੋੜੀ ਲੱਗਦੀ ਚੰਗੀ ਆ।
ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਵੀ ਇੱਕ ਬੰਦੇ ਜਿੱਡਾ ਕੱਦ ਕਾਠ ਆ ਇਸ ਵੈੜ ਦਾ। ਤੇ ਕੱਚੀ ਹੈਗੀ ਆ, ਮਹੀਨਾ ਮਹੀਨਾ ਜਿਹੜੀ ਕੱਚੀ ਆ। ਠੀਕ ਆ ਜੀ। ਤੇ ਬਾਕੀ ਖੁੱਲੂ ਖਾਲੂ ਪੂਰੀ ਵੈੜ, ਥੱਲਿਓਂ ਤੁਸੀਂ ਵੇਖ ਸਕਦੇ ਹੋ, ਹਵਾਨਾ ਪੂਰਾ ਵੱਡਾ ਬਣਾ ਕੇ ਤਿਆਰ ਕਰੂਗੀ। ਠੀਕ ਆ। ਫੁੱਲ ਹਾਈਟ ਆ, ਵੀ ਜਿੱਡੀ ਵੀ ਹਾਈਟ ਆਪਾਂ ਕਹਿ ਲਈਏ ਓਡੀ ਥੋੜ੍ਹੀ ਆ ਦੋਸਤੋ, ਇੱਕ ਬੰਦੇ ਜਿੱਡੀ ਹਾਈਟ ਇਸ ਵੈੜ ਦੀ ਆ। ਤੇ ਹਰ ਪਾਸਿਓਂ ਤੁਸੀਂ ਦੇਖ ਲਓ ਵੀ ਕੰਧ ਦੀ ਬਿਲਕੁਲ ਬਰਾਬਰ ਵੈੜ ਆ। ਆ ਵੇਖੋ, ਆ ਫੇਸ ਕੁਆਲਿਟੀ,
ਇੱਧਰ ਵੇਖਿਓ ਭਾਜੀ, ਵੇਲੋ ਕਿੱਡੀ ਵੱਡੀ ਆ।
ਹਾਂ ਆ ਕਰੋ ਚੈੱਕ ਜੀ। ਆ ਦੇਖੋ ਮੇਰਾ ਵੀਰ, ਵੇਖੋ ਘੋੜੇ ਵਾਂਗੂ ਖਲੋਣੀ ਆ ਵੈੜ ਦੀ।
ਲਓ ਲਓ ਭਾਜੀ,
ਆਹ ਦੇਖੋ।
ਵੀ ਤੋਂ ਬਾਅਦ ਤਸੱਲੀ ਤੇ ਨਹੀਂ ਕਰਾ ਸਕਦਾ,
ਨਾ ਜੀ ਨਾ, ਤੁਹਾਡੀਆਂ ਰੀਸਾਂ ਕੌਣ ਕਰ ਲੂ ਹੈ।
ਸਿਰਫ ਕੱਚੀ ਕੱਚੀ ਆ ਇਹ, ਜਦੋਂ ਦੀ ਮਰਜ਼ੀ ਲੰਘ ਜੋ, ਰੱਸਾ ਵੀ ਛੱਡਿਆ ਜੋ, ਕੋਈ ਇਹ ਨਹੀਂ ਕੋਈ ਆਪਣੀ ਕਿਤੇ ਬੱਦੀ ਵੇਖ ਲਓ।
ਬਿਲਕੁਲ। ਹੂੰ ਲੈ ਲੈ ਵੀ ਦੋਸਤੋ।
ਭਾਜੀ ਲੈਣਾ ਅਸੀਲ ਡੰਗਰ ਆ।
ਹੂੰ
ਦੋ ਘੱਟ ਵੇਚਣੀਆਂ ਚੰਗੀਆਂ, ਲੈਣਾ ਸੀਲ ਸਾਊ ਆ।
ਬਿਲਕੁਲ ਜੀ। ਤੋਰ ਲਓ ਵੀਰ। ਠੀਕ ਆ ਜੀ, ਫੁੱਲ ਹਾਈਟ ਆ, ਥਣ ਥੁਣ ਜਿਹੜੇ ਪ੍ਰੋਪਰ ਤਿੱਪ ਕੇ ਤੁਸੀਂ ਲੈ ਕੇ ਜਾ ਸਕਦੇ ਹੋ। ਹਜੇ ਮਹੀਨੇ ਦੀ ਕੱਚੀ ਆ। ਠੀਕ ਆ, ਲਾਏ ਪਈ ਤੁਸੀਂ ਮੰਨ ਲਓ ਭਾਵੇਂ, ਤੇ ਹਵਾਨਾ ਕਾਫੀ ਢਿੱਲਾ ਢੁੱਲਾ ਹੈਗਾ, ਖੁੱਲ੍ਹਾ ਪੂਰਾ ਹਵਾਨਾ ਵੱਡਾ ਬਣਾ ਕੇ ਤਿਆਰ ਕਰੂਗੀ।
ਆ ਵੇਖ ਲਓ ਭਾਜੀ ਮੇਰੇ ਜਿੱਡੀ ਜੋ।
ਓਕੇ, ਹਾਂ ਹੈਪੀ ਜਿੱਡਾ ਕੱਦ ਆ ਪੂਰਾ ਬੈਠਦਾ। ਤੇ ਹੈਪੀ ਭਾਈ ਲੈ ਦੇ ਕੀ ਕੀਤਾ
ਇਹਦਾ ਭਾਜੀ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਪੰਜਾਹ ਹਜ਼ਾਰ ਦੇ ਵਿੱਚੋਂ?
ਹਾਂਜੀ ਭਾਜੀ, ਅੱਸੀ ਹਜ਼ਾਰ ਦੀ ਵੱਛੀ ਆ ਜਿਹਨ ਤਿਆਰ ਹੋ ਗਈ।
ਨਹੀਂ ਕੋਈ ਸ਼ੱਕ ਨਹੀਂ ਗਾ, ਪਰ ਸਮਾਂ ਹਜੇ ਮਹੀਨਾ ਹੈ ਨਾ, ਕੱਚੀ ਆ।
ਹਾਂਜੀ, ਮਹੀਨਾ ਕੁ ਕੱਚੀ ਆ ਤੇ ਮਹੀਨੇ ਭਾਜੀ ਤੀਹ ਹਜ਼ਾਰ ਰੁਪਈਆ ਤੇ ਨਹੀਂ ਖਾ ਚੱਲੀ ਇਹ।
ਬਿਲਕੁਲ।
ਜੇ ਕੋਈ ਵੀਰ ਸਾਂਭਣ ਵਾਲਾ ਲੈ ਗਿਆ, ਵੇਚਣ ਵਾਲਾ, ਘਰ ਰੱਖਣ ਵਾਲਾ, ਮਹੀਨੇ ਤੀਹ ਹਜ਼ਾਰ ਰੁਪਈਆ ਨਹੀਂ ਖਾ ਚੱਲੀ ਇਹ।
ਹੂੰ ਬਿਲਕੁਲ
ਜੇ ਇੱਕ ਹਿਸਾਬ ਲਈਏ ਪੰਜ ਹਜ਼ਾਰ ਰੁਪਈਆ ਖਾ ਜੂਗੀ।
ਬਿਲਕੁਲ ਜੀ ਬਿਲਕੁਲ। ਤੇ ਹਰ ਪਾਸਿਓਂ ਜਿਹੜੀ ਤੁਸੀਂ ਦੋਸਤੋ ਇਹ ਵੈੜ ਦੇਖ ਲਈ ਆ, ਜ਼ਰੂਰ ਤੁਸੀਂ ਫੈਸਲਾ ਜਿਹੜਾ ਕਰ ਸਕਦੇ ਜੀ ਆਪਣਾ।
ਆ ਵੇਖ ਲਓ ਭਾਜੀ ਮਿਲਕ ਵੇਨ, ਆ ਵੇਖ ਲਓ, ਇਹ ਦੀਂਦੀਆਂ ਤੁਹਾਡੇ ਮੋਬਾਈਲ ਤੇ ਵੀ।
ਹੂੰ। ਠੀਕ ਹੈ ਭਾਜੀ। ਤੇ ਹੈਪੀ ਭਾ ਸੰਪਰਕ ਨੰਬਰ ਵੀਰ ਆਪਣੇ ਜ਼ਰੂਰ ਦੱਸ ਦਿਓ।
ਭਾਜੀ ਪਿੰਡ ਆਪਣਾ ਹੈਗਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ।
ਹਾਂਜੀ ਹਾਂਜੀ
ਮੋਬਾਈਲ ਨੰਬਰ ਹੈਗਾ ਮੇਰਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ ਆ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਹੈਪੀ।
ਜਿੰਨੇ ਵੀ ਵੀਰ ਜੀ ਲੈਣੀ ਆ, ਨਹੀਂ ਆਇਆ ਜਾਂਦਾ, ਵੀਡੀਓ ਕਾਲ ਤੇ ਚਵਾ ਲਓ।
ਬਿਲਕੁਲ।
ਦੋ ਟਾਈਮ, ਇੱਕ ਟਾਈਮ, ਦੋ ਟਾਈਮ, ਜਿੰਨੀ ਟਾਈਮ ਵੀਡੀਓ ਕਾਲ ਤੇ ਚਵਾਓ, ਕਿਉਂਕਿ ਭਾਜੀ ਵਪਾਰੀ ਦੀ ਕੋਈ ਬਾਅਦ ਚ ਮੋੜਦਾ ਨਹੀਂ ਹੁੰਦਾ।
ਹੂੰ
ਸਹੀ ਗੱਲ ਨਾ? ਹੁਣ ਤੁਹਾਡੇ ਸਾਹਮਣੇ ਭਾਜੀ ਮਾਲ ਆਉਂਦਾ ਵਾ, ਵੇਚ ਜਾਂਦਾ ਵਾ।
ਬਿਲਕੁਲ। ਹੂੰ
ਹੁਣ ਆਓ ਗਾਂ ਭਾਈ, ਪਿਛਲੇ ਕੋਲ ਅੱਜ ਬੱਚਾ ਮਰ ਗਿਆ ਗਾਂ ਦਾ, ਆਪਾਂ ਨਹੀਂ ਪਾਈ, ਦੱਸ ਕੇ ਦੇਣੀ ਪਾਉਂਦੀ ਵੀਡੀਓ, ਚਾਰ ਦਿਨ ਸਾਂਭ ਕੇ ਪਾਵਾਂਗੇ।
ਹੂੰ ਹੂੰ,
ਨਹੀਂ ਭਾਈ, ਇਹ ਕੰਮ ਨਹੀਂ ਚੱਲਦਾ।
ਬਿਲਕੁਲ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।